ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਸ ਵੀਡੀਓ ਨੂੰ ਦੇਖ ਕੇ ਨਾ ਬੜੀ ਹੀ ਖੁਸ਼ੀ ਹੋਈ ਕਿ ਮਾਤਾ ਜੀ ਆਪਣੇ ਹੱਥੀਂ ਕਿਰਤ ਕਰ ਰਹੇ ਨੇ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਇਹ ਮਾਤਾ ਨੂੰ। ਇਹੋ ਜਿਹੇ ਗਰੀਬ ਬੇਸਹਾਰਾ ਤੋਂ ਕੁਝ ਨਾ ਕੁਝ ਖਰੀਦ ਲਿਆ ਕਰੋ ਜੋ ਆਪਣੇ ਹੱਥੀਂ ਕਿਰਤ ਕਰਦੇ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਬਜ਼ੁਰਗ ਮਾਤਾ ਨੂੰ, ਜੋ ਆਪਣੇ ਹੱਥੀਂ ਦੇਖੋ ਬਾਜ਼ਾਰ ਦੇ ਵਿੱਚ ਬੈਠੀ ਹੋਈ ਮੋਟੇ ਕੱਪੜੇ ਬੁਣ ਕੇ ਵੇਚ ਰਹੀ ਹੈ। ਇਹ ਮਾਤਾ ਜੀ ਹਠੂਰ ਬਾਜ਼ਾਰ ਵਿੱਚ ਆਪਣੇ ਹੱਥੀਂ ਲੇਡੀ ਜੁਰਾਬਾਂ, ਬੱਚਿਆਂ ਦੀਆਂ ਟੋਪੀਆਂ ਬੁਣ ਕੇ ਕਿਰਤ ਕਰ ਰਹੇ ਨੇ। ਉਹ ਵੀ ਦੁਕਾਨ ਨਾਲੋਂ ਬਹੁਤ ਹੀ ਘੱਟ ਰੇਟ ਤੇ ਵੇਚ ਰਹੇ ਨੇ। ਜੇਕਰ ਕੋਈ ਵੀ ਹਠੂਰ ਬਾਜ਼ਾਰ ਵਿੱਚ ਗੇੜਾ ਮਾਰਦਾ ਹੈ ਤਾਂ ਮਾਤਾ ਕੋਲੋਂ ਕੁਝ ਨਾ ਕੁਝ ਖਰੀਦ ਕੇ ਲੈ ਕੇ ਜਾਇਆ ਕਰੋ। ਇਸ ਮਾਤਾ ਦੀ ਮਿਹਨਤ ਨੂੰ ਸਲਾਮ ਹੈ, ਜਿਸ ਨੇ ਮੰਗਣ ਨਾਲੋਂ ਮਿਹਨਤ ਨੂੰ ਚੁਣਿਆ। ਇਹ ਮਾਤਾ ਲਈ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।